ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਜਲੰਦੇ ਨੂੰ ਠਾਰਨ ਵਾਲੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਹੈ। ਸਮੂਹ ਸੰਗਤਾਂ ਸਤਿਗੁਰਾਂ ਦੇ ਬਚਪਨ ਦੀਆਂ ਸਾਖੀਆਂ ਸੁਣਾ ਔਰ ਸੁਣ ਰਹੀਆਂ ਹਨ। ਜਿਸ ਵਕਤ ਗੁਰੂ ਨਾਨਕ ਦੇਵ ਜੀ ਪੰਜ ਸਾਲਾਂ ਦੇ ਹੋਏ ਅਤੇ ਬੱਚਿਆਂ ਦੇ ਨਾਲ ਖੇਡਦੇ ਹਨ, ਘਰ ਵਿੱਚੋਂ ਜੋ ਵੀ ਵਸਤੂ ਪ੍ਰਾਪਤ ਹੁੰਦੀ ਹੈ, ਬਾਹਰ ਗਰੀਬਾਂ ਅਤੇ ਲੋੜਵੰਦਾਂ ਦੇ ਵਿੱਚ ਵੰਡ ਆਉਂਦੇ ਹਨ। ਬੱਚਿਆਂ ਦੇ ਵਿੱਚ ਖੇਡਦਿਆਂ ਹੋਇਆਂ ਰੱਬੀ ਪਿਆਰ ਦੀਆਂ ਗੱਲਾਂ ਕਰਦੇ ਹਨ, ਰੱਬੀ ਪਿਆਰ ਦੀਆਂ ਬਾਤਾਂ ਪਾਉਂਦੇ ਹਨ। ਜੇ ਕੋਈ ਹਿੰਦੂ ਦੇਖਦਾ ਹੈ ਤੇ ਨਾਨਕ ਜੀ ਦੇ ਨੇ ਚਿਹਰੇ ਦਾ ਨੂਰ ਦੇਖ ਕੇ ਪੁਕਾਰ ਉੱਠਦਾ ਹੈ, ਭਾਈ ਇਹ ਕੋਈ ਦੇਵਤਾ ਸਰੂਪ ਹੈ। ਜੇ ਕੋਈ ਮੁਸਲਮਾਨ ਦੇਖਦਾ ਹੈ ਤੇ ਪੁਕਾਰ ਉੱਠਦਾ ਹੈ, ਭਾਈ ਇਹ ਤਾਂ ਕੋਈ ਔਲੀਆ ਹੈ। ਕਾਲੂ ਨੇ ਜਾ ਪੰਡਿਤ ਗੋਪਾਲ ਦਾਸ ਨੂੰ ਉਲਾਂਭਾ ਦਿੱਤਾ, ਪੰਡਿਤ ਜੀ ਤੁਸੀਂ ਤਾਂ ਆਖਦੇ ਸੀ ਕਿ ਕਾਲੂ ਇਹ ਬਾਲਕ ਤੇਰੇ ਬਾਲਕ ਦੇ ਸਿਰ ਦੇ ਉੱਤੇ ਛਤਰ ਝੂਲੇਗਾ, ਚੰਗਾ ਛਤਰ ਝੁਲਾਇਆ ਈ, ਇਹ ਤਾਂ ਮੇਰਾ ਘਰ ਉਜਾੜ ਰਿਹਾ ਹੈ। ਜੋ ਚੀਜ਼ ਵਸਤੂ ਘਰ ਵਿੱਚੋਂ ਮਿਲਦੀ ਹੈ ਇਹ ਬਾਹਰ ਲੋਕਾਂ ਨੂੰ ਦੇ ਆਉਂਦਾ ਹੈ। ਪੰਡਿਤ ਕਹਿਣ ਲੱਗਾ, ਕਾਲੂ ਹੁਣ ਤਾਂ ਤੂੰ ਮੈਨੂੰ ਉਲਾਂਭੇ ਦਿੰਦਾ ਹੈ, ਪਰ ਜਦੋਂ ਉਹ ਦਿਨ ਫਿਰਨਗੇ ਫੇਰ ਦੇਖਦਾ ਰਹੀਂ, ਤੂੰ ਮੇਰੇ ਨਾਲ ਸਿੱਧੇ ਮੂੰਹ ਨਹੀਂ ਬੋਲਣਾ। ਸੋ ਸਮਾਂ ਬੀਤਦਾ ਗਿਆ, ਨਾਨਕ ਜੀ ਸੱਤ ਸਾਲ ਦੇ ਹੋਏ। ਕਾਲੂ ਜੀ ਪੰਡਿਤ ਦੇ ਕੋਲ ਜਾ ਕੇ ਪੁੱਛਣ ਲੱਗੇ ਕਿ ਨਾਨਕ ਸੱਤ ਬਰਸਾਂ ਦਾ ਹੋ ਗਿਆ ਹੈ, ਹੁਣ ਇਸ ਨੂੰ ਪੜ੍ਹਨੇ ਬਿਠਾਉਣਾ ਹੈ, ਕੋਈ ਚਾਰ ਅੱਖਰ ਪੜ੍ਹ ਲਵੇ। ਪੰਡਿਤ ਜੀ ਕੋਈ ਸਾਹਾ ਮਹੂਰਤ ਭਲਾ ਨਛੱਤਰ ਦੇਖ ਕੇ ਦੱਸੋ ਕਦੋਂ ਇਹ ਕਾਰਜ ਆਰੰਭ ਕੀਤਾ ਜਾਵੇ। ਪੰਡਿਤ ਨੇ ਮਹੂਰਤ ਦੇਖਿਆ, ਸਮਾਂ ਦੀ ਸਮੇਂ ਦੀ ਚੋਣ ਕੀਤੀ ਕਿ ਫਲਾਣਾ ਸਮਾਂ ਭਲਾ ਹੈ। ਕਾਲੂ ਜੀ ਕੇਸਰ, ਸੁਪਾਰੀ, ਚਾਵਲ, ਦੱਖਣਾ, ਪ੍ਰਸ਼ਾਦ ਆਦਿਕ ਲੈ ਕੇ ਨਾਨਕ ਜੀ ਨੂੰ ਨਾਲ ਲਿਆ ਤੇ ਗੋਪਾਲ ਦਾਸ ਕੋਲ ਪਹੁੰਚ ਗਏ। ਪੰਡਿਤ ਨੇ ਆਪਣੀ ਮਰਜ਼ਾਦਾ ਪੂਰੀ ਕੀਤੀ ਔਰ ਸਿਆਹੀ ਤਿਆਰ ਕੀਤੀ, ਦਵਾਤ ਦੇ ਵਿੱਚ ਪਾਈ, ਇੱਕ ਕਾਨਾ ਮੰਗਵਾਇਆ ਗਿਆ, ਉਸ ਦੀ ਕਲਮ ਘੜ ਕੇ ਤਿਆਰ ਕੀਤੀ ਗਈ। ਨਾਨਕ ਜੀ ਨੂੰ ਅੱਖਰ ਲਿਖ ਦਿੱਤੇ ਗਏ ਤੇ ਸਾਰਾ ਦਿਨ ਗੁਰੂ ਜੀ ਨੇ ਉਹ ਅੱਖਰਾਂ ਦੀ ਪੜ੍ਹਾਈ ਕੀਤੀ ਰੀਝ ਦੇ ਨਾਲ ਚਿੱਤ ਲਗਾ ਕੇ। ਸ਼ਾਮ ਨੂੰ ਜਦੋਂ ਘਰ ਪਰਤੇ, ਮਾਤਾ ਤ੍ਰਿਪਤਾ ਜੀ ਨੇ ਗੋਦ ਵਿੱਚ ਲਿਆ, ਮੱਥਾ ਚੁੰਮਿਆ, ਪਿਆਰ ਕੀਤਾ। ਸ਼ਾਮ ਹੋਈ, ਆਰਾਮ ਵਾਸਤੇ ਲੇਟ ਗਏ। ਦੂਸਰਾ ਦਿਨ ਹੋਇਆ, ਮਾਤਾ ਜੀ ਨੇ ਉਠਾਇਆ, ਇਸ਼ਨਾਨ ਕਰਵਾਇਆ, ਮੂੰਹ ਧਵਾਇਆ, ਬਸਤਰ ਪਹਿਰਾਏ ਤੇ ਕਾਲੂ ਜੀ ਦੇ ਨਾਲ ਫੇਰ ਪੰਡਿਤ ਦੇ ਕੋਲ ਭੇਜ ਦਿੱਤਾ। ਅੱਜ ਗੁਰੂ ਨਾਨਕ ਦੇਵ ਜੀ ਪੰਡਿਤ ਨੂੰ ਸਵਾਲ ਕਰਦੇ ਹਨ, ਪਾਂਦਾ ਜੀ ਤੁਸੀਂ ਮੈਨੂੰ ਪੜ੍ਹਾਉਂਦੇ ਹੋ, ਤੁਸੀਂ ਕੁਝ ਪੜ੍ਹਿਆ ਹੋਇਆ ਹੈ? ਪੰਡਿਤ ਕਹਿਣ ਲੱਗਾ, ਹਾਂ ਮੈਂ ਬਹੁਤ ਕੁਝ ਪੜ੍ਹਿਆ ਹੋਇਆ ਹੈ। ਮੈਨੂੰ ਗਿਣਤੀ ਮਿਣਤੀ, ਹਿਸਾਬ ਕਿਤਾਬ, ਜਮ੍ਹਾਂ ਖਰਚ ਘਟਾਓ, ਜਮ੍ਹਾਂ ਸਵਾਏ, ਡਿਊੜੇ, ਲੈਣੇ ਦੇਣੇ, ਗਾਇਤਰੀ, ਤਰਪਣ, ਸੰਧਿਆ, ਵੇਦ ਪਾਠ ਸਭ ਕੁਝ ਆਉਂਦਾ ਹੈ। ਸਤਿਗੁਰੂ ਜੀ ਕਹਿਣ ਲੱਗੇ, ਪੰਡਿਤ ਜੀ ਇਹ ਤਾਂ ਸਾਰੇ ਹੀ ਪੜ੍ਹਾਈ ਫਾਹੀਆਂ ਵਿੱਚ ਪਾਉਣ ਵਾਲੀ ਹੈ। ਕੁਝ ਇਹੋ ਜਿਹੀ ਪੜ੍ਹਾਈ ਵੀ ਤੁਹਾਨੂੰ ਆਉਂਦੀ ਹੈ ਜਿਹੜੀ ਇਹਨਾਂ ਫਾਹੀਆਂ ਨੂੰ ਕੱਟਣ ਵਾਲੀ ਹੋਵੇ।
ਪੰਡਤ ਹੈਰਾਨ ਹੋ ਗਿਆ ਕਿ ਛੋਟਾ ਜਿਹਾ ਬਾਲਕ ਬਹੁਤ ਗੂੜ੍ਹੇ ਗਿਆਨ ਵਾਲੇ ਸਵਾਲ ਕਰ ਰਿਹਾ ਹੈ। ਸਤਿਗੁਰੂ ਜੀ ਕਹਿਣ ਲੱਗੇ, ਜਾਲ ਮੋਹ ਘਸ ਮਸ ਕਰ ਮਤ ਕਾਗਦ ਕਰ ਸਾਰ। ਅਰਥ ਸੀ, ਮਾਇਆ ਦਾ ਮੋਹ ਸਾੜ ਕੇ ਉਸ ਨੂੰ ਘਸਾ ਕੇ ਸਿਆਹੀ ਬਣਾ ਤੇ ਆਪਣੀ ਅਕਲ ਨੂੰ ਸੋਹਣਾ ਜਿਹਾ ਕਾਗਜ਼ ਬਣਾ ਲੈ। ਪਾਓ ਕਲਮ ਕਰ ਚਿੱਤ ਲਿਖਾਰੀ, ਗੁਰ ਪੁੱਛ ਲਿਖ ਵਿਚਾਰ। ਪ੍ਰੇਮ ਨੂੰ ਕਲਮ ਤੇ ਆਪਣੇ ਮਨ ਨੂੰ ਲਿਖਾਰੀ ਬਣਾ ਲੈ। ਗੁਰੂ ਦੀ ਸਿੱਖਿਆ ਲੈ ਕੇ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਕਰਨੀ ਲਿਖ ਦੇ। ਫਿਰ ਲਿਖ ਨਾਮ ਸਲਾਹ ਲਿਖ, ਲਿਖ ਅੰਤ ਨਾ ਪਾਰਾਵਾਰ। ਪ੍ਰਭੂ ਦਾ ਨਾਮ ਲਿਖ, ਪ੍ਰਭੂ ਦੀ ਸਿਫਤ ਸਲਾਹ ਲਿਖ। ਇਹ ਲਿਖ ਕੇ ਪ੍ਰਭੂ ਦੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ, ਪਾਰਲਾ ਉਰਲਾ ਬੰਨਾ ਨਹੀਂ ਲੱਭ ਸਕਦਾ। ਬਾਬਾ ਇਹ ਲੇਖਾ ਲਿਖ ਜਾਣ। ਹੇ ਪੰਡਤ ਜੀ, ਹੇ ਭਾਈ, ਇਹ ਲੇਖਾ ਲਿਖਣ ਦੀ ਜਾਚ ਸਿੱਖੋ ਤੇ ਸਿਖਾਓ, ਕਿਉਂਕਿ ਜਿੱਥੇ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨਿਸ਼ਾਨ। ਜਿਸ ਥਾਂ ਜ਼ਿੰਦਗੀ ਦਾ ਹਿਸਾਬ ਕਿਤਾਬ ਕੀਤਾ ਜਾਣਾ ਹੈ, ਲੇਖਾ ਜੋਖਾ ਕੀਤਾ ਤੇ ਮੰਗਿਆ ਜਾਣਾ ਹੈ, ਉੱਥੇ ਇਹ ਲੇਖਾ ਸੱਚੀ ਰਾਹਦਾਰੀ ਬਣਦਾ ਹੈ। ਜਿੱਥੇ ਮਿਲੇ ਵਡਿਆਈਆਂ ਸਦ ਖੁਸ਼ੀਆਂ ਸਦ ਚਾਉ। ਜਿੱਥੇ ਉਹਨਾਂ ਨੂੰ ਵਡਿਆਈਆਂ ਮਿਲਦੀਆਂ ਹਨ, ਉਹਨਾਂ ਨੂੰ ਸਦਾ ਸਦਾ ਖੁਸ਼ੀਆਂ ਤੇ ਆਤਮਿਕ ਹੁਲਾਰੇ ਮਿਲਦੇ ਹਨ। ਤਿੰਨ ਮੁਖ ਟਿੱਕੇ ਨਿਕਲੇ ਜਿਨ ਮਨ ਸੱਚਾ ਨਾਉ। ਜਿਨ੍ਹਾਂ ਮਨੁੱਖਾਂ ਦੇ ਮਨ ਵਿੱਚ ਪ੍ਰਭੂ ਦਾ ਸਦਾ ਕਾਇਮ ਰਹਿਣ ਵਾਲਾ ਨਾਮ ਹੈ, ਲੇਖਾ ਮੰਗਣ ਵਾਲੇ ਥਾਂ ਉਹਨਾਂ ਦੇ ਮੂੰਹ ਉੱਤੇ ਟਿੱਕੇ ਲੱਗਦੇ ਹਨ, ਭਾਵ ਕਿ ਉਹਨਾਂ ਨੂੰ ਸਤਿਕਾਰਿਆ ਜਾਂਦਾ ਹੈ, ਆਦਰ ਮਾਣ ਦਿੱਤਾ ਜਾਂਦਾ ਹੈ। ਕਰਮ ਮਿਲੈ ਤਾਂ ਪਾਈਐ, ਨਾਹੀ ਗੱਲੀਂ ਵਾਓ ਦੁਆਓ। ਪਰ ਪ੍ਰਭੂ ਦਾ ਨਾਮ ਪ੍ਰਭੂ ਦੀ ਮਿਹਰ ਨਾਲ ਮਿਲਦਾ ਹੈ, ਹਵਾਈ ਫਜ਼ੂਲੀ ਗੱਲਾਂ ਨਾਲ ਨਹੀਂ ਮਿਲਦਾ। ਇੱਕ ਆਵੇ ਇੱਕ ਜਾਹੇ ਉੱਠ, ਰਖੀਐ ਨਾਮ ਸਲਾਰ। ਸੰਸਾਰ ਵਿੱਚ ਬੇਅੰਤ ਜੀਵ ਆਉਂਦੇ ਹਨ ਤੇ ਜੀਵਨ ਸਫ਼ਰ ਮੁਕਾ ਕੇ ਇੱਥੋਂ ਕੂਚ ਕਰ ਜਾਂਦੇ ਹਨ। ਕਈਆਂ ਦੇ ਸਰਦਾਰ ਵੱਡੇ ਵੱਡੇ ਨਾਮ ਰਖਾਏ ਹੋਏ ਹਨ। ਇੱਕ ਉਪਾਏ ਮੰਗਤੇ ਇਕਨਾ ਵੱਡੇ ਦਰਬਾਰ। ਕਈ ਜਗਤ ਵਿੱਚ ਮੰਗਤੇ ਵੀ ਹਨ ਤੇ ਕਈ ਵੱਡੇ ਵੱਡੇ ਦਰਬਾਰ ਲਾ ਕੇ ਬੈਠੇ ਹੋਏ ਹਨ। ਅੱਗੇ ਗਿਆਂ ਜਾਣੀਐ ਵਿਣ ਨਾਮੈ ਵੇਕਾਰ। ਜੀਵਨ ਸਫ਼ਰ ਮੁਕਾਇਆਂ ਸਮਝ ਆਉਂਦੀ ਹੈ ਕਿ ਪਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਇਹ ਜੀਵਨ ਵਿਅਰਥ ਗਵਾਚ ਜਾਂਦਾ ਹੈ। ਭੈ ਤੇਰਾ ਡਰ ਅਗਲਾ ਖਪ ਖਪ ਛਿਜੈ ਦੇਹ। ਹੇ ਪ੍ਰਭੂ, ਤੈਥੋਂ ਦੂਰ ਦੂਰ ਰਿਹਾਂ ਸੰਸਾਰ ਦਾ ਤੌਖਲਾ ਬਹੁਤ ਵਿਆਪਦਾ ਹੈ। ਇਹ ਤੌਖਲੇ ਵਿੱਚ ਖਿਝ ਖਿਝ ਕੇ ਸਰੀਰ ਢਹਿੰਦਾ ਰਹਿੰਦਾ ਹੈ। ਨਾਮ ਜਿਨ੍ਹਾਂ ਸੁਲਤਾਨ ਖਾਨ ਹੁੰਦੇ ਡਿਠੇ ਖੇਹ। ਜਿਨ੍ਹਾਂ ਦੇ ਨਾਮ ਖਾਨ ਹਨ, ਜਿਨ੍ਹਾਂ ਦੇ ਨਾਮ ਸੁਲਤਾਨ ਹਨ, ਜਿਨ੍ਹਾਂ ਦੇ ਨਾਮ ਖਾਨ ਸੁਲਤਾਨ ਵੱਜਦੇ ਹਨ, ਸਭ ਇੱਥੇ ਹੀ ਮਿੱਟੀ ਵਿੱਚ ਮਿਲਦੇ ਵੇਖੇ ਹਨ। ਨਾਨਕ ਉੱਠੀ ਚੱਲਿਆ ਸਭ ਕੂੜੇ ਤੁੱਟੇ ਨੇਹ। ਜਗਤ ਤੋਂ ਤੁਰਨ ਵੇਲੇ ਸਾਰੇ ਝੂਠੇ ਮੋਹ ਪਿਆਰ ਮੁੱਕ ਜਾਂਦੇ ਹਨ। ਜਦੋਂ ਪੰਡਤ ਨੇ ਇਹ ਸਾਰਾ ਸ਼ਬਦ ਸੁਣਿਆ ਤੇ ਗੁਰੂ ਨਾਨਕ ਦੇਵ ਜੀ ਦੇ ਚਰਨ ਪਕੜ ਲਏ ਤੇ ਕਹਿਣ ਲੱਗੇ, ਕਾਲੂ, ਤੇਰਾ ਪੁੱਤਰ ਤਾਂ ਰੱਬੀ ਨੂਰ ਹੈ, ਰੱਬੀ ਗਿਆਨ ਦੇ ਨਾਲ ਭਰਿਆ ਹੋਇਆ ਹੈ। ਇਸ ਨੇ ਤਾਂ ਮੈਨੂੰ ਪੜ੍ਹਨੇ ਪਾ ਦਿੱਤਾ ਹੈ, ਮੈਨੂੰ ਰੱਬੀ ਗਿਆਨ ਕਰਵਾ ਦਿੱਤਾ ਹੈ। ਕਾਲੂ, ਤੇਰਾ ਪੁੱਤਰ ਤਾਂ ਪਹਿਲਾਂ ਹੀ ਪੜ੍ਹਿਆ ਹੋਇਆ ਹੈ। ਸਿੱਖ ਸੰਗਤਾਂ ਨੇ ਧਾਰਨਾ ਬਣਾ ਕੇ ਗਾਉਣੀ ਸ਼ੁਰੂ ਕੀਤੀ। ਪਾਂਧੇ ਪਾਸ ਗੁਰੂ ਨਾਨਕ ਪੜ੍ਹਨ ਘੱਲਿਆ, ਪਾਂਧੇ ਨੂੰ ਪੜ੍ਹਾ ਕੇ ਨਾਨਕ ਆਪ ਚੱਲਿਆ। ਸੋ ਪਾਂਧੇ ਨੂੰ ਰੱਬੀ ਗਿਆਨ ਦੀ ਪੜ੍ਹਾਈ ਗੁਰੂ ਨਾਨਕ ਦੇਵ ਜੀ ਨੇ ਸਿਖਾ ਦਿੱਤੀ। ਪਾਂਡਾ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਤੇ ਢਹਿ ਪਿਆ।